ਕੋਚ ਟੀਮ ਲੈ ਕੇ ਆਏ ਆ ਤੇ ਸਾਡੇ ਸੇਵਕ ਖਹਿਰੇ ਕੇ ਪਿੰਡ ਵਾਲੇ ਨੇ ਅੱਜ ਇਹਨਾਂ ਵੀਰਾਂ ਨੂੰ ਸੱਦਾ ਪੱਤਰ ਦਿੱਤਾ। ਬਹੁਤ ਵਧੀਆ ਟੀਮ ਲੈ ਕੇ ਪਹੁੰਚੇ ਆ ਤੇ ਦੂਸਰੇ ਬੰਨੇ ਕਹਿੰਦੇ ਘਾਂਗੇ ਪਿੰਡ ਵਾਲੇ ਮੁੰਡੇ ਆ।
ਸੇਠਾਂ ਨੂੰ ਦੇ ਕੇ ਭੇਜਾਂ।
ਸੋ ਲਾਈਨ ਭਰਾ ਕੇ ਮੈਂ ਪਹਿਲਾਂ ਵੀ ਅਨਾਉਂਸਮੈਂਟ ਕੀਤੀ ਸੀ, ਲਾਈਨ ਤੋਂ ਪਿੱਛੇ।
ਫਿਰ ਕੁਲਫੀ ਖਵਾਉਂ ਪੰਜਾਂ ਵਾਲੀ।
ਬਾਈ ਜੀ, ਗਰਾਊਂਡ ਕਲੀਅਰ ਕਰ ਦਿਓ, ਬੇਨਤੀ ਹੈ। ਜਿਹੜੇ ਵੀਰ ਇਸ ਤਰ੍ਹਾਂ ਖੜੇ ਨੇ, ਕਿਰਪਾ ਕਰਕੇ ਗਰਾਊਂਡ ਕਲੀਅਰ ਕਰ ਦਿਓ ਜੀ। ਜਿਹੜੇ ਵੀਰ ਇਸ ਤਰ੍ਹਾਂ ਖੜੇ ਨੇ, ਹੱਥ ਜੋੜ ਕੇ ਸਾਡੀ ਬੇਨਤੀ ਹੈ। ਲੈ ਵੀ ਮੈਚ ਕਰਵਾਈਏ ਸ਼ੁਰੂ, ਲਾਈਏ ਸੈੱਟ। ਪਰਲੀ ਸਾਈਡ ਮੱਖਣ ਨਾਲ ਸਿੰਮਾ ਤੇ ਨਾਲ ਕਹਿੰਦੇ ਲੱਭੂ ਹੈ, ਨਾਲ ਬੁੱਕਣ ਵਾਲੀਆ। ਟੌਪ ਦੀ ਟੀਮ ਖੇਡ ਮੈਦਾਨ ਦੇ ਵਿੱਚ ਮੈਂ ਦੇਖ ਰਿਹਾ ਵੀ। ਬਖਸ਼ੀਸ਼ ਕੋਚ ਜੀ, ਇੱਕ ਵਾਰੀ ਮੇਰੇ ਵਾਲੀ ਸਾਈਡ ਆ ਜਿਓ। ਕਬੱਡੀ ਕੋਚ, ਗਰਾਊਂਡ ਕਲੀਅਰ ਕਰ ਦਿਓ ਭਰਾ ਕੇ, ਬੇਨਤੀ ਹੈ, ਜਿਹੜੇ ਵੀਰਾਂ ਦੀ ਨਹੀਂ ਡਿਊਟੀ, ਗਰਾਊਂਡ ਕਲੀਅਰ। ਪਾਣੀ ਦੀ ਢੇਰੀਆਂ ਤੋਂ ਪਾਸੇ ਜੇ ਲੈ ਜਾਓ ਬਈ ਪਿਛਲੀ ਸਾਈਡ।
ਆਈਓ ਥੈਲਡੀ ਤੇ ਦੋ ਟੋਟੇ ਕਰਾਂ ਦੇ।
ਰੇਡਰਾਂ ਨੂੰ ਬੇਨਤੀ ਆ ਵੀ ਹੱਥਾਂ ਨੂੰ ਕਲੀ ਲਾ ਕੇ ਜਾਣਾ ਹੈ। ਦੋਨੇ ਟੀਮਾਂ ਦੇ ਰੇਡਰ ਧਿਆਨ ਦੇਣ, ਹੱਥਾਂ ਨੂੰ ਕਲੀ ਲਾ ਕੇ ਜਾਣਾ ਹੈ। ਲੈ ਵੀ ਦੋਸਤੋ, ਤੁਹਾਡੀਆਂ ਜ਼ੋਰਦਾਰ ਤਾੜੀਆਂ ਵੱਜਣੀਆਂ ਚਾਹੀਦੀਆਂ। ਪਹਿਲੀ ਕਬੱਡੀ ਪੈ ਰਹੀ ਹੈ। ਇਹ ਕੌਣ ਹੈ? ਇਹਨੂੰ ਵਰਿੰਦਰ ਕਹਿੰਦੇ ਆ, ਪਿਆਰ ਨਾਲ ਪਿਸਟਲ ਵੀ ਕਹਿੰਦੇ ਆ। ਇਹਦਾ ਪਿੰਡ ਵਾਲਾ ਪਿੰਡ ਹੈ ਮੋਗੇ ਜ਼ਿਲ੍ਹੇ ਦਾ ਮੇਰੇ ਮਿੱਤਰੋ। ਬਾਈ ਬਲਜਿੰਦਰਾ ਭਿੰਡਰ ਸਾਡੀ ਮਾਂ ਖੇਡ ਕਬੱਡੀ ਦਾ ਕਹਿੰਦੇ ਧਾਕੜ ਖੇਡ ਪ੍ਰਮੋਟਰ ਹੈ, ਚਰਚੇ ਵੱਡੇ ਹੁੰਦੇ ਨੇ। ਆਹ ਦੇਖ ਲੈ ਵੀ ਵਿਜੇ ਭਿੰਡਰ ਦੇ ਪਿੰਡ ਦਾ ਨੌਜਵਾਨ, ਕਹਿੰਦੇ ਬੱਬੂ ਦੇ ਪਿੰਡ ਦਾ, ਆਓ ਕਹਿੰਦੇ ਜੋਤ ਦੇ ਪਿੰਡ ਦਾ ਪਾਉਂਦਾ ਹੋਇਆ ਕਬੱਡੀ ਨੌਜਵਾਨ। ਦੇਖ ਲੈ ਵੀ ਸਾਹਮਣੇ ਵਰਿੰਦਰ ਪਿਸਟਲ, ਆਓ ਭਿੰਡਰ ਕਲਾਂ ਪਿੰਡ ਹੈ ਮੁੰਡੇ ਦਾ। ਇਹ ਸਾਡੀ ਮਾਂ ਖੇਡ ਕਬੱਡੀ ਦਾ ਟੌਪ ਦਾ ਰੇਡਰ ਹੈ ਔਰ ਕਹਿੰਦੇ ਖੇਡਿਆ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ, ਚਰਚੇ ਵੱਡੇ ਹੋਏ ਨੇ। ਆਹ ਕਹਿੰਦੇ ਬੱਚੀ ਬਾਲ ਪਿੰਡ ਦਾ ਮੇਰੇ ਮਿੱਤਰੋ, ਇਹ ਨੌਜਵਾਨ ਵੀ ਕਹਿੰਦੇ ਟੌਪ ਦੀ ਕਬੱਡੀ ਖੇਡਦਾ ਹੈ। ਇਹ ਹੈ ਕਹਿੰਦੇ ਬੱਚੀ ਗੁੱਜਰ, ਫੂਲੇਵਾਲ ਪਿੰਡ ਵੀ ਬੜਾ ਪ੍ਰਸਿੱਧ ਹੈ ਦੁਆਬੇ ਦਾ। ਆਓ ਕਹਿੰਦੇ ਬੱਚੀ ਦੀ ਕਬੱਡੀ ਪੈ ਰਹੀ ਹੈ। ਸਾਹਮਣੇ ਕਹਿੰਦੇ ਗੁਰਵਿੰਦਰ ਹੈ, ਨਾਲ ਕਹਿੰਦੇ ਗਗਨ ਸੂਰੇ ਵਾਲੇ ਪਿੰਡ ਦਾ ਹੈ, ਨਾਲ ਡੱਗੋ ਰਮਾਣੇ ਵਾਲਾ ਸ਼ਰਦਾ ਮੇਰੇ ਮਿੱਤਰੋ। ਤੇ ਆਹ ਖਿਡਾਰੀ ਕਹਿੰਦੇ ਨੌਜਵਾਨ, ਆਓ ਬੱਚੀ ਫੂਲੇਵਾਲ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਆਓ ਕਹਿੰਦੇ ਮੁੰਡਾ ਦੁਆਬੇ ਦਾ, ਅੰਬੀਆਂ ਨੂੰ ਤਰਸੇਂਗੀ ਛੱਡ ਕੇ ਸ਼ਹਿਰ ਦੁਆਬਾ, ਆਓ ਅੰਬੀਆਂ ਨੂੰ ਤਰਸੇਂਗੀ ਛੱਡ ਕੇ ਸ਼ਹਿਰ ਦੁਆਬਾ। ਮੁੰਡੇ ਦੁਆਬੇ ਵਾਲੇ ਟੀਮ ਲੈ ਕੇ ਸਿਰੇ ਦੀ ਆਏ ਆ ਤੇ ਅੱਗੋਂ ਕਹਿੰਦੇ ਮਾਲਵੇ ਵਾਲਿਆਂ ਨੇ ਵੀ ਐਨ ਟੌਪ ਦੀ ਟੀਮ ਬਣਾਈ ਹੈ। ਆਹ ਮੁੰਡਾ ਕਹਿੰਦੇ ਜਲਾਲਾਬਾਦ ਦੇ ਇਲਾਕੇ ਦਾ, ਸਵਾਲ ਪਿੰਡ ਦਾ ਕਹਿੰਦੇ ਬਿੰਦੂ ਕਬੱਡੀ ਪਾ ਰਿਹਾ ਹੈ। ਇਹ ਮੁੰਡੇ ਤੇ ਕਹਿੰਦੇ ਮਾਣ ਹੈ ਹਰਵਿੰਦਰ ਲੱਡੂ ਪੰਨੀ ਕੜਾਹੀ ਪਿੰਡ ਵਾਲੇ ਨੂੰ ਮੇਰੇ ਮਿੱਤਰੋ। ਸਾਡੀ ਮਾਂ ਖੇਡ ਕਬੱਡੀ ਦਾ ਧਾਕੜ ਖੇਡ ਪ੍ਰਮੋਟਰ ਹੈ, ਚਰਚੇ ਵੱਡੇ ਹੁੰਦੇ ਨੇ। ਆਹ ਕਹਿੰਦੇ ਮੁੰਡਾ ਬਿੰਦੂ ਇਸ ਵੇਲੇ ਨੰਬਰ ਜੋੜ ਗਿਆ। ਆਹ ਓਏ ਮੁੰਡਿਆ ਪੱਕ ਰੇਡ ਪਾਉਣ ਦੇ ਲਈ ਇਸ ਵੇਲੇ ਕਹਿੰਦੇ ਆਹ ਗੱਭਰੂ ਵਧਾ ਹੋਇਆ ਹੈ ਖੇਡ ਮੈਦਾਨ ਦੇ ਵਿੱਚ। ਇਹ ਆ ਨਲ ਮਾਣਕ ਪਿੰਡ ਦਾ ਅਨਮੋਲ। ਇਹ ਬਜਰੀ ਵੀ ਤਗੜੀ ਖੇਡਿਆ ਹੈ। ਇਹ ਕਹਿੰਦੇ ਕਬੱਡੀ ਓਪਨ 'ਚ ਵੀ ਸੋਹਣੀਆਂ ਕਬੱਡੀਆਂ ਪਾਉਂਦਾ ਹੈ। ਤੇ ਘਾਂਗੇ ਵਾਲਾ ਗੁਰਵਿੰਦਰ ਆਓ ਜੱਫਾ ਲਾਉਂਦਾ ਹੈ। ਇਹ ਵਾਲਾ ਕਹਿੰਦੇ ਗੁਰਵਿੰਦਰ ਜੱਫਾ ਲਾਉਂਦਾ ਹੈ। ਬੜਾ ਵਧੀਆ ਜਾਫੀ ਹੈ ਗੁਰਵਿੰਦਰ ਘਾਂਗਾ, ਸਾਡੀ ਮਾਂ ਖੇਡ ਕਬੱਡੀ ਦਾ। ਆਓ ਟਾਪ ਦਾ ਜਾਫੀ ਕਹਿੰਦੇ ਜਾ ਜੱਫਾ ਬੱਲੇ ਬੱਲੇ ਕਰਵਾ ਗਿਆ। ਲਓ ਸਾਹਮਣੇ ਫਿਰ ਦੇਖਾਂਗੇ ਲੋ ਗੜੀਏ ਅਰਸ਼ ਦੀ ਕਬੱਡੀ, ਨੰਬਰ ਧਾਵੀ ਦਾ। ਸਿੰਮਾ ਪੱਤੜ ਨਾਲ ਲੱਭੂ ਹੈ। ਲੈ ਵੀ ਗੱਲ ਤਾਂ ਟਿਕਾਣੇ ਲੱਗੂ ਜੇ ਬਰਾਬਰ ਦੀ ਮੋੜੋ ਦੁਆਬੇ ਵਾਲਿਓ। ਲੈ ਵੀ ਬੁੱਕਣ ਵਾਲੀਆ, ਮੁੰਡੇ ਕਰੜੇ ਕਰਨੇ ਪੈਣਗੇ। ਹੱਥਾਂ ਨੂੰ ਕਲੀ ਲਾ ਕੇ ਆਉਣੀ ਹੈ। ਆ ਕਹਿੰਦੇ ਮੁੰਡਾ ਅਵੀ ਖਹਿਰੇ ਪਿੰਡ ਵਾਲਾ ਕਹਿੰਦੇ ਕਬੱਡੀ ਪਾ ਰਿਹਾ ਹੈ। ਅਵੀ ਖਹਿਰਿਆਂ ਦਾ ਇਸ ਵੇਲੇ ਵਧਿਆ ਹੋਇਆ ਹੈ। ਨਾਉਜਨ ਆਓ ਦੇਖ ਰਿਹਾ ਵੀ ਕਹਿੰਦੇ ਅਵੀ ਦੀ ਕਬੱਡੀ ਤੇ ਡੱਗੋ ਵਾਲਾ ਤਿਆਰ ਹੈ, ਪਰ ਆਹ ਘਾਂਗੇ ਵਾਲਾ, ਆਹ ਘਾਂਗੇ ਵਾਲਾ, ਆਹ ਘਾਂਗੇ ਵਾਲਾ ਦੂਜਾ ਜੱਫਾ ਲਾ ਗਿਆ। ਕੀ ਖਿਆਲ ਆ? ਉਹ ਦਰਸ਼ਕੋ, ਮਾਰੋ ਖਿੱਚ ਕੇ ਤਾੜੀ ਫਿਰ ਮੁੰਡੇ ਦਾ, ਵਧਾਈਏ ਹੌਸਲਾ। ਲੈ ਵੀ ਕੱਲੀਆਂ ਤਾੜੀਆਂ ਨਾਲ ਵੀ ਨਹੀਂ ਬਣਨੀ, ਇਹਨਾਂ ਮੁੰਡਿਆਂ ਦਾ ਹੌਸਲਾ ਵਧਾਈ ਵੀ ਕਰਨੀ ਆਪਾਂ, ਮਾਣ ਸਨਮਾਨ ਵੀ ਕਰਨੇ ਆ। ਇਹਨਾਂ ਮੁੰਡਿਆਂ ਦੀ ਹੌਸਲਾ ਵਧਾਈ ਵੀ ਕਰਨੀ ਹੈ। ਬੇਨਤੀ ਹੈ ਸਾਰੀ ਸੰਗਤ ਨੂੰ। ਲਓ ਸਾਹਮਣੇ ਥਾਂਦੇ ਵਾਲਾ ਪਿੰਡ ਹੈ, ਇਹਨੂੰ ਗਗਨ ਕਹਿੰਦੇ ਆ, ਧੀਰਾ ਕੋਚ ਕਹਿੰਦੇ ਆ। ਅੱਜ ਗਗਨ ਨੂੰ ਲੈ ਕੇ ਪਹੁੰਚਿਆ ਹੈ। ਅੱਜ ਵੱਡਾ ਹਿੱਸਾ ਬਣਿਆ ਘਾਂਗੇ ਦੀ ਟੀਮ ਦਾ, ਪਰ ਆਓ।
ਪਿੱਛੇ ਰਹਿ, ਉੱਤੇ ਨਾ ਡਿੱਗ ਜਾਈਂ।
ਸਾਡੇ ਇੰਦਰਜੀਤ ਸਿੰਘ ਜੀ ਬਾਬਿਆਂ ਦੇ ਭੁਝੰਗੀ ਵੱਡਾ ਮਾਣ ਕੇ ਦਾਸ ਦੇ ਲਈ ਤਹਿ ਦਿਲੋਂ ਧੰਨਵਾਦ ਕਰਦਾ ਮੈਂ ਸਾਡੇ ਸਤਿਕਾਰਯੋਗ ਇੰਦਰਜੀਤ ਸਿੰਘ ਜੀ, ਬਾਬਿਆਂ ਦੇ ਭੁਝੰਗੀ ਜਿਹਨੇ ਵੱਡਾ ਮਾਣ ਕੀਤਾ ਦਾਸ ਦਾ।
ਕਹਿਣ ਡਿਆ, ਉਹਨੂੰ ਕਹਿਣ ਡਿਆ। ਬਸ। ਤੇ ਆਓ ਲੈ, ਆਓ ਲੈ, ਆਓ ਲੈ, ਆਓ ਲੈ।
ਘਾਂਗੇ ਵਾਲਾ ਖੁੱਲ੍ਹ ਗਿਆ।
ਖੁੱਲ੍ਹ ਗਿਆ।
ਘਾਂਗੇ ਵਾਲਾ ਆਪਣੀ ਆਈ ਤੇ ਆ ਗਿਆ। ਉਹ ਘਾਂਗੇ ਵਾਲਾ ਆਪਣੀ ਆਈ ਤੇ ਆ ਗਿਆ। ਇਹ ਘਾਂਗੇ ਵਾਲਾ ਖੁੱਲ੍ਹ ਗਿਆ। ਨੰਬਰ ਜਾਫੀ ਦਾ, ਗੁੱਡ ਜੱਜਮੈਂਟ, ਨੰਬਰ ਜਾਫੀ ਦਾ। ਲੈ ਵੀ ਦਰਸ਼ਕੋ, ਘਾਂਗੇ ਵਾਲੇ ਨੇ ਲਗਾਤਾਰ ਤਿੰਨ ਜੱਫੇ ਤੇ ਤਾੜੀ ਉਵੇਂ ਵੱਜੀ ਨਹੀਂ ਜਿਵੇਂ ਵੱਜਣੀ ਚਾਹੀਦੀ ਸੀ। ਬਾਈ ਜੀ ਸੈੱਟ ਕਰ ਯਾਰ। Hello, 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 hello. ਲੈ ਵੀ ਨਾਜਿੰਦਾ ਸਾਹਮਣੇ ਇਸ ਵੇਲੇ ਕਹਿੰਦੇ ਗੱਭਰੂ ਵੱਧ ਕੇ ਕਬੱਡੀ ਪਾਉਂਦਾ ਹੋਇਆ ਹੈ। ਲੱਭੂ ਮਈਆਂ ਵਾਲਾ ਪਿੰਡ ਹੈ ਇਹ।
ਆਓ ਕਮਾਲ ਕੀਤੀ ਹੋਈ ਹੈ ਇਬਨ ਵਾਲੇ ਮੁੰਡੇ ਨੇ। ਨੰਬਰ ਕਹਿੰਦੇ ਜਾਫੀ ਦੇ ਹਿੱਸੇ ਦੇ ਵਿੱਚ ਆ ਗਿਆ ਹੈ। ਨੰਬਰ ਗੱਭਰੂ ਨੇ ਆਪਣੀ ਟੀਮ ਹਿੱਸੇ ਦੇ ਵਿੱਚ ਜੋੜਤਾ ਹੈ। ਮੱਖਣ ਇਬਨ ਖੇਡੇ ਨਿਊਜ਼ੀਲੈਂਡ, ਮੁੰਡੇ ਦੇ ਵੱਡੇ ਚਰਚੇ ਹੈ। ਨਾਲ ਲੱਭੂ ਹੈ, ਨਾਲ ਬੁੱਕਣ ਵਾਲੀ ਆ, ਨਾਲ ਪੱਤੜ ਕਲਾਂ ਦਾ ਸਿੰਮਾ ਹੈ। ਆਓ ਦੇ ਸਾਹਮਣੇ ਫੁੱਲੇ ਵਾਲੀਆ ਬਚੀ, ਇਹ ਬਚੀ। ਮੈਨੂੰ ਲੱਗਦਾ ਵੀ ਗਗਨ ਖੁੱਲ ਗਿਆ ਹੈ, ਪਰ ਦੇਖੀਂ ਵਾਹਿਗੁਰੂ ਮਿਹਰ ਕਰੇ। ਪਾਣੀ ਲੈ ਕੇ ਆਵੀਂ ਨਾ ਹੋ ਜਾਣਾ, ਅੱਖ ਦੇ ਵਿੱਚ ਪਾਣੀ ਦਾ ਛਿੱਟਾ ਜ਼ਰੂਰ ਮਾਰ ਲਈਂ। ਨੰਬਰ ਜਿਹੜਾ ਧਾਵੀ ਦੇ ਹਿੱਸੇ ਦੇ ਵਿੱਚ ਆ ਗਿਆ ਹੈ। ਵਾਹਿਗੁਰੂ ਮਿਹਰ ਕਰੇ। ਸੈੱਟ ਆ ਵੀ ਖਿਡਾਰੀ, ਇੱਕ ਵਾਰੀ ਬੇਨਤੀ ਹੈ ਵੀ ਪਾਣੀ ਵਾਲਾ ਭਰਾ। ਦੇਖੀਂ ਵੀ ਗੁਰਵਿੰਦਰ ਸੈੱਟ ਆ। ਲੈ ਵੀ ਨੌਜਵਾਨਾ ਪਾ ਕਬੱਡੀ ਆ ਨੌਜਵਾਨਾ ਵਰਿੰਦਰ। ਪਿਸਤਲ ਤਾਂ ਮਿਲਣ ਬਾਜ਼ਾਰੋਂ, ਜਿਗਰੇ ਨਾ ਮਿਲਦੇ ਬਈ। ਊਧਮ ਸਿੰਘ ਮਾਰੀ ਗੋਲੀ ਸਿੱਧੀ ਵਿੱਚ ਦਿਲ ਦੇ ਵੀ। ਪਿਸਤਲ ਤਾਂ ਮਿਲਣ ਬਾਜ਼ਾਰੋਂ, ਜਿਗਰੇ ਨਾ ਮਿਲਦੇ ਵੀ। ਇਹ ਵਰਿੰਦਰ ਪਿਸਤਲ ਹੈ ਭਿੰਡਰਾਂ ਵਾਲਾ। ਇਹ ਮੁੰਡੇ ਨੇ ਬਾਈ ਨੇ ਵੀ ਬਹੁਤ ਤਕੜੀ ਖੇਡੀ ਹੈ ਕਬੱਡੀ। ਕਹਿੰਦੇ ਹੁਣ ਓਪਨ ਆਓ ਕਰਾਉਂਦਾ ਸਿਰਾ। ਕਹਿੰਦੇ ਮੈਂ ਦੇਖ ਰਿਹਾ ਵੀ 3-4 ਕੁ ਸਾਲ ਹੋ ਗਏ ਆ ਕਬੱਡੀ ਓਪਨ ਦੇ ਵਿੱਚ ਆਏ ਨੂੰ ਤੇ ਕਹਿੰਦੇ ਮੁੰਡਾ ਅੱਤ ਹੀ ਕਰਾ ਰਿਹਾ ਹੈ, ਆਓ ਸਿਰਾ ਹੀ ਕਰਾ ਰਿਹਾ ਹੈ। ਆਓ ਦੇਖ ਲੈ ਵੀ ਨੰਬਰ ਧਾਵੀ ਦੇ ਹਿੱਸੇ ਦੇ ਵਿੱਚ ਹੈ। ਇਹ ਆ ਵਰਿੰਦਰ ਨਾਲ ਕਹਿੰਦੇ ਭਿੰਡਰਾਂ ਵਾਲਾ, ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਗੱਲਾਂ ਇਹ ਵੀ ਟਿਕਾਣੇ ਲਾਉਂਦਾ ਹੈ। ਨਲ ਮਾਣਕ ਪਿੰਡ ਵਾਲਾ ਕਹਿੰਦੇ ਹੁੰਦਾ ਕਾਂਗੇ ਵਾਲਿਆ, ਫਿਰ ਕਹਿਣ ਦੀ ਲੋੜ ਨਹੀਂ ਪੈਣੀ ਸੀ, ਤਾੜੀਆਂ ਫਿਰ ਕਹਿਣ ਦੀ ਲੋੜ ਨਹੀਂ ਸੀ, ਫਿਰ ਤਾੜੇ ਵੱਜਣੇ ਸੀ ਜੇ ਗੁੱਟ ਫੜ ਕੇ ਜੱਫਾ ਲਾਉਂਦਾ। ਆਓ ਸਾਹਮਣੇ ਦੇਖਾਂਗੇ ਮੁੰਡਾ ਕਹਿੰਦੇ ਅਗਲੀ ਕਬੱਡੀ, ਆਓ ਸਵਾਲੀਆ ਪਾਉਂਦਾ ਖੇਡ ਮੈਦਾਨ ਦੇ ਵਿੱਚ। ਸਾਹਮਣੇ ਸਵਾਲੀਏ ਬਿੰਦੂ ਦੀ ਰੇਡ ਤੇ ਸਿੰਮੂ ਪੱਤੜ ਕਲਾਂ ਵਾਲਾ ਲਾਊ ਜੱਫਾ ਤੁੰਨ ਕੇ ਮੇਰੇ ਮਿੱਤਰੋ। ਇਹ ਆ ਪੱਤੜ ਕਲਾਂ ਦੀ ਧਰਤੀ ਦਾ ਸਿੰਮੂ, ਲਾ ਜੱਫਾ ਕਹਿੰਦੇ ਆਪਣੀ ਟੀਮ ਦੇ ਹਿੱਸੇ ਵੱਡਾ ਨੰਬਰ ਜੋੜ ਗਿਆ ਹੈ। ਲੈ ਵੀ ਦੋ ਕੁ ਜੱਫੇ ਮੈਨੂੰ ਲੱਗਦਾ ਉੱਧਰ ਹੋ ਗਏ ਐ, ਤਿੰਨ ਚਾਰ ਜੱਫੇ ਇੱਧਰ ਹੋ ਗਏ ਐ। ਐਨ ਗੱਲ ਟਿਕਾਣੇ ਲੱਗੀ ਹੋਈ ਹੈ। ਆਓ ਚੱਲਿਆ ਗੱਭਰੂ ਅਗਲੀ ਕਬੱਡੀ ਪਾਉਣ। ਇਹ ਕੌਣ ਹੈ? ਇਹ ਆ ਅਵੀ ਖਹਿਰਿਆਂ ਦਾ ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਚਾਰ ਜਾਫੀ ਤਿਆਰ ਹੈ ਕਿ ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ, ਅੱਜ ਦੇਖਦਾ ਜਮਾਨਾ ਸਾਰਾ ਖੜ੍ਹ ਖੜ੍ਹ ਕੇ। ਆਓ ਦੇਖਦਾ ਜਮਾਨਾ ਸਾਰਾ ਖੜ੍ਹ ਖੜ੍ਹ ਕੇ। ਰਾਜੂ ਭਾਊ ਤੇ ਅਵੀ ਖਹਿਰਿਆਂ ਵਾਲਾ ਮੇਰੇ ਵੀਰੋ ਟੱਕਰ ਹੋਈ ਹੈ। ਨੰਬਰ ਧਾਵੀ ਦੇ ਹਿੱਸੇ ਦੇ ਵਿੱਚ। ਮੱਤੜ ਉਤਾੜ ਦੀ ਧਰਤੀ ਤੇ ਕਹਿੰਦੇ 24 ਜੂਨ ਨੂੰ ਵੱਡਾ ਮੇਲਾ ਹੋਣਾ ਹੈ, ਜਿੱਥੇ ਕਹਿੰਦੇ ਪੰਜਾਬੀ ਲੋਕ ਗਾਇਕਾਂ ਦਾ ਖੁੱਲ੍ਹਾ ਅਖਾੜਾ ਤੇ ਕਹਿੰਦੇ ਕਬੱਡੀ ਦਾ ਵੱਡਾ ਸ਼ੋਅ ਮੈਚ ਮੁਕਾਬਲਾ ਕਰਵਾਇਆ ਜਾਣਾ ਹੈ। ਪਿੰਡ ਮੱਤੜ ਉਤਾੜ ਦੀ ਧਰਤੀ ਤੇ ਵੀ ਕਹਿੰਦੇ 24 ਜੂਨ ਨੂੰ ਦੋਸਤੋ, ਉਹ ਵੱਡੀ ਗੱਲਬਾਤ ਹੋਊਗੀ, ਵੱਡੀ ਗੱਲਬਾਤ ਹੋਊਗੀ। ਉਧਰਲੇ ਪਾਸੇ ਲੋਹਗੜ੍ਹ ਵਾਲੇ ਮੁੰਡੇ ਨੂੰ ਵੀ ਜੱਫਾ ਲੱਗ ਗਿਆ। ਇਹ ਹੈ ਲੱਭੂ, ਨੱਥੂ ਵਾਲਾ ਗਰਬੀ ਪਿੰਡ ਹੈ। ਲਾ ਜੱਫਾ, ਬੱਲੇ ਬੱਲੇ ਆ ਗਿਆ। ਐਨ ਕਿਵੇਂ ਸਿਰੇ ਦੀ ਟੱਕਰ ਹੋ ਰਹੀ ਹੈ, ਸਿਰੇ ਦੀ ਗੱਲਬਾਤ ਹੈ, ਐਨ ਗੱਲਾਂ ਟਿਕਾਣੇ ਲੱਗੀਆਂ ਪਈਆਂ। ਲੈ ਵੀ ਘਾਂਗੇ ਵਾਲਾ ਮੈਨੂੰ ਲੱਗਦਾ ਜੱਫੇ ਬਰਾਬਰ ਹੁੰਦੇ ਲੱਗਦੇ ਆ। ਘਾਂਗੇ ਵਾਲੇ ਗੁਰਵਿੰਦਰ ਨੇ ਪਹਿਲਾਂ ਤਿੰਨ ਜੱਫੇ ਲਾ ਕੇ ਸਿਰਾ ਕਰਾਇਆ ਹੈ। ਹੁਣ ਗੱਲ ਗਗਨ ਸੂਲੇ ਵਾਲੀਏ ਤੇ ਖੜੀ ਹੈ, ਘਾਂਗੇ ਵਾਲਾ ਸੋਨੀ ਵੀ ਖੜਾ ਹੈ, ਪਰ ਆਹ ਜਾਫੀ ਵੀ ਮੰਨਿਆ ਪਰਮੰਨਿਆ ਹੈ। ਇਹ ਮੁੰਡੇ ਨੇ ਵੀ ਕਹਿੰਦੇ ਰਿਕਾਰਡ ਤੋੜ ਜੱਫੇ ਲਾਏ ਆ। ਇਹ ਕੌਣ ਹੈ? ਇਹ ਮੁੰਡਾ ਜਿਹੜੇ ਮੁੱਖਰ ਦਾ ਗਗਨ ਹੈ। ਜਾਫੀ ਦਾ ਨੰਬਰ, ਜਾਫੀ ਦਾ। ਫੜ ਫੜ ਰਹੀ ਤਰੀਕ ਸਮੇਂ ਨੇ ਇੱਕ ਨਾ ਮੰਨੀ, ਮੈਂ ਰਹੀ ਵਾਸਤੇ ਘੱਟ ਸਮੇਂ ਖਸਕਾਈ ਕੰਨੀ। ਆਓ ਫੜ ਫੜ ਰਹੀ ਤਰੀਕ ਸਮੇਂ ਨੇ ਇੱਕ ਨਾ ਮੰਨੀ, ਮੈਂ ਰਹੀ ਵਾਸਤੇ ਘੱਟ ਸਮੇਂ ਖਸਕਾਈ ਕੰਨੀ। ਐਨ ਕਹਿੰਦੇ ਗੱਲਾਂ ਟਿਕਾਣੇ ਲੱਗੀਆਂ ਪਈਆਂ। ਸਾਹਮਣੇ ਕਹਿੰਦੇ ਲੱਭੂ ਵੀ ਤਿਆਰ ਹੈ, ਨਾਲ ਕਹਿੰਦੇ ਮੱਖਣ ਵਰਗੇ। ਆਓ ਬੁੱਕਣ ਵਾਲੀਆ ਤਿਆਰ ਬਰ ਤਿਆਰ ਮੇਰੇ ਮਿੱਤਰੋ, ਨਾਲ ਫਰਿਆਦ ਵਰਗੇ, ਪਰ ਆਓ ਟੱਚ ਡਬਲ ਹੋ ਗਿਆ ਹੈ। ਟੱਚ ਡਬਲ ਹੋ ਗਿਆ ਹੈ। ਨੰਬਰ ਕਹਿੰਦੇ ਗਗਨ ਸਾਂਧੇ ਵਾਲੀਆ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਸਾਂਧੇ ਵਾਲਾ ਪਿੰਡ ਵੀ ਕਹਿੰਦੇ ਕਬੱਡੀ ਦੇ ਖਿਡਾਰੀਆਂ ਦਾ ਪਿੰਡ ਹੈ। ਪਹਿਲੀਆਂ 'ਚ ਬੜੀ ਤਗੜੀ ਕਬੱਡੀ ਖੇਡੀ ਸਾਂਧੇ ਵਾਲੀਏ ਪੰਮੇ ਨੇ। ਕਾਕੇ ਵਰਗੇ ਕਹਿੰਦੇ ਮੀਤ ਸੇਵਕ ਵਰਗਿਆਂ ਦਾ ਨਾਂ ਚੱਲਿਆ ਹੈ। ਆਓ ਕਹਿੰਦੇ ਸਾਂਧੇ ਵਾਲੀਏ ਸੀਪੇ ਦੇ ਵੀ ਚਰਚੇ ਤੇ ਸਾਂਧੇ ਵਾਲੀਏ ਗਗਨ ਦੇ ਵੀ ਚਰਚੇ। ਅੱਜ ਕੱਲ ਕਹਿੰਦੇ ਇੱਕ ਹੋਰ ਜਾਫੀ ਸਾਂਧੇ ਵਾਲੇ ਪਿੰਡ ਦਾ ਬੜਾ ਛਾਇਆ ਹੋਇਆ। ਗੋਰਾ ਸਾਂਧੇ ਵਾਲੇ ਦੇ ਚਰਚੇ ਵੀ ਵੱਡੇ ਹੁੰਦੇ ਨੇ, ਪਰ ਗੁਰਵਿੰਦਰ ਘਾਂਗੇ ਵਾਲਾ ਜਾਫ ਲਾਈਨ ਦੇ ਵਿੱਚ ਆ ਗਿਆ। ਨਾਲ ਸੋਨੀ ਘਾਂਗਾ, ਨਾਲ ਭਾਊ ਘਾਂਗਾ, ਨਾਲ ਕਹਿੰਦੇ ਵੀਰਾ ਘਾਂਗਾ, ਚਾਰੇ ਘਾਂਗੇ ਵਾਲੇ ਆ। ਪਰ ਆਹ ਨੰਬਰ ਧਾਵੀ ਦਾ ਮੇਰੇ ਵੀਰੋ, ਬੱਚੀ ਫੁੱਲੇਵਾਲ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਕਬੱਡੀ ਪਾਉਣ ਦੇ ਲਈ ਲੱਭੂ ਮਈਆਂ ਵਾਲਾ ਪਿੰਡ ਹੈ।
ਸਟੈਂਡ ਹੋਏ ਨਾ, ਸਟੈਂਡ ਤੇ ਹੋਣਾ ਹੈਗਾ।
ਇਹ ਟਰੱਕਾਂ ਵਾਲੇ ਪਿੰਡ ਦਾ ਮੁੰਡਾ ਹੈ। ਇਹਨਾਂ ਦੇ ਪਿੰਡ ਦੇ ਵਿੱਚ ਟਰੱਕ ਬਹੁਤ ਹੈ। ਇਹਨਾਂ ਦੇ ਪਿੰਡ ਦੇ ਵਿੱਚ ਆਏ ਸਾਲ ਕਬੱਡੀ ਵੀ ਸਿਰੇ ਦੀ ਹੁੰਦੀ ਹੈ। ਇਹਨਾਂ ਦੇ ਪਿੰਡ ਦੇ ਮੁੰਡੇ ਕਬੱਡੀ ਵੀ ਸੋਹਣੀ ਖੇਡਦੇ ਆ। ਗੱਲ ਚਿਰਾਗ ਦੀ ਹੋਵੇ, ਗੱਲ ਫਰਿਆਦ ਦੀ ਹੋਵੇ, ਗੱਲ ਪ੍ਰੀਤ ਦੀ ਹੋਵੇ ਤੇ ਗੱਲ ਆ ਲੱਭੂ ਦੀ ਹੋਵੇ। ਆਓ ਦੇਖ ਲੈ ਵੀ ਨੰਬਰ ਇਸ ਵੇਲੇ ਲੱਭੂ ਸਿਆਂ ਬੁੱਕਣ ਵਾਲੀਏ ਨੇ।